ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਵਾਰੀ ਫਿਰ ਤੋਂ ਮੁਲਤਾਨੀ ਮੇਰਾ ਸਫ਼ਰ ਤੇ। ਸੋ ਅੱਜ ਦਾ ਜੋ ਟੂਰ ਹੈ ਆਪਣਾ, ਉਹ USA ਦਾ ਰੋਡ ਟ੍ਰਿਪ ਹੈ। ਸੋ ਅਸੀਂ ਲਾਸਟ ਟਾਈਮ ਲਾਸਟ ਵਲੌਗ ਦੇ ਵਿੱਚ ਸ਼ਾਇਦ ਤੁਸੀਂ ਦੇਖਿਆ ਹੋਵੇਗਾ ਕਿ ਅਸੀਂ ਫਰਾਂਸ ਤੋਂ ਇੰਗਲੈਂਡ ਗਏ ਸੀ। ਤਾਂ ਅਸੀਂ ਪਤਾ ਕੀਤਾ ਸੀ ਇੰਗਲੈਂਡ ਤੋਂ ਗੱਡੀ ਨੂੰ ਜਦੋਂ ਐਕਸਪੋਰਟ ਕਰੀਦਾ USA ਜਾਂ ਹੋਰ ਕੰਟਰੀਆਂ ਵਾਸਤੇ ਸ਼ਿਪਿੰਗ ਕਰਵਾਈ ਦੀ ਜਦੋਂ ਗੱਡੀ ਦੀ, ਤਾਂ ਉਹਦਾ ਟਾਈਮ ਬਹੁਤ ਘੱਟ ਸੀ ਅਤੇ ਸਾਡੇ ਕੋਲ ਬਹੁਤ ਸ਼ੋਰਟ ਟਾਈਮ ਸੀ, ਇਸ ਕਰਕੇ ਸਾਡੇ ਕੋਲੋਂ ਉਹ ਹੋ ਨਹੀਂ ਪਾਇਆ। ਉਹਦਾ ਕਾਰਨ ਇਹ ਸੀ ਕਿ ਗੱਡੀ ਨੂੰ ਜਦੋਂ ਸ਼ਿਪਿੰਗ ਕਰਵਾਉਣੀ ਆ ਤਾਂ ਉਹਦਾ ਲਗਭਗ 2 ਤੋਂ 3 ਹਫ਼ਤੇ ਦਾ ਟਾਈਮ ਹੈ, ਤਾਂ ਮੇਰੇ ਕੋਲ ਜਿਹੜਾ ਟਾਈਮ ਸੀ ਉਹ ਉਹਦੇ ਨਾਲ ਮੈਚ ਨਹੀਂ ਕਰ ਪਾਇਆ ਅਤੇ ਇਸ ਕਰਕੇ ਫਿਰ ਅਸੀਂ ਗੱਡੀ ਨੂੰ ਲਿਜਾਣ ਵਾਲਾ ਜਿਹੜਾ ਪਲਾਨ ਉਹ ਕੈਂਸਲ ਕਰਤਾ। ਸੋ ਜੀ ਆਪਾਂ ਪਹੁੰਚ ਚੁੱਕੇ ਹਾਂ ਪਹਿਲੇ ਟੋਲ ਟੈਕਸ 'ਤੇ, ਜੋ ਕਿ ਫਰਾਂਸ ਨੂੰ ਜਦੋਂ ਐਂਟਰ ਕਰੀਦਾ ਬੈਲਜੀਅਮ ਵਾਲੇ ਪਾਸੋਂ ਦੀ, ਤਾਂ ਇੱਥੋਂ ਦੀ ਇੱਕ ਕਾਰਡ ਖਿੱਚਣਾ ਪਏਗਾ ਆਪਾਂ ਨੂੰ। ਫਿਰ ਉਹਦੇ ਵਿੱਚ ਉਹ ਟੋਟਲ ਕਿਲੋਮੀਟਰ ਨੇ ਜੋ ਉਹ ਕੈਲਕੂਲੇਟ ਕਰਕੇ ਜੋ ਅਗਲਾ ਟੋਲ ਆਏਗਾ ਉੱਤੇ ਫਿਰ ਆਪਾਂ ਨੂੰ ਪੈਸੇ ਦੇਣੇ ਪੈਣਗੇ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਟੋਲ ਟੈਕਸ 'ਤੇ ਅਤੇ ਇੱਥੇ ਆਪਾਂ ਨੂੰ ਕੈਸ਼ ਜਾਂ ਕਾਰਡ ਵਾਲੀ ਪੇਮੈਂਟ ਕਰਨੀ ਪਏਗੀ। ਜੋ ਵੀ ਪੈਸੇ ਬਣਨਗੇ ਤਾਂ ਆਪਾਂ ਨੂੰ ਕੈਸ਼ ਦੇ ਸਕਦੇ ਹਾਂ ਅਤੇ ਜਾਂ ਫਿਰ ਕਾਰਡ ਨਾਲ ਵੀ ਪੇਮੈਂਟ ਕਰ ਸਕਦੇ ਹਾਂ। ਲਓ ਜੀ ਕਰੋ, ਲਓ ਜੀ ਹੋ ਗਈ ਗ੍ਰੀਨ, ਪੈਸੇ ਹੋ ਗਏ ਪੇ। 14 ਯੂਰੋ ਦੇ ਆਸ-ਪਾਸ ਲੱਗੇ ਨੇ ਆਪਣੇ।
ਥੋੜਾ ਜਿਹਾ ਲੇਟ।
ਇਹ ਆ ਗਿਆ ਜੀ ਪੈਰਿਸ ਦਾ ਜਿਹੜਾ ਮੇਨ ਏਅਰਪੋਰਟ ਹੈ, Charles de Gaulle ਕਰਕੇ ਦਾ ਨਾਮ ਹੈ। ਇਹ ਜਿਹੜੇ ਉੱਪਰ ਪੁਲ ਬਣੇ ਨੇ, ਇਹਦੇ 'ਤੇ ਸਾਰੀਆਂ ਫਲਾਈਟਾਂ ਜਿਹੜੀਆਂ ਇੱਕ ਸਾਈਡ ਤੋਂ ਲੈਫਟ ਸਾਈਡ ਤੋਂ ਉਤਰ ਕੇ ਜਦੋਂ ਰਾਈਟ ਸਾਈਡ ਮੇਨ ਏਅਰਪੋਰਟ 'ਤੇ ਜਾਂਦੀਆਂ ਤਾਂ ਇਹਦੇ ਉੱਪਰੋਂ ਲੰਘ ਕੇ ਜਾਂਦੇ ਨੇ ਸਾਰੇ ਪਲੇਨ। ਤਾਂ ਸ਼ਾਇਦ ਹੋ ਸਕਦਾ ਕਿ ਕੋਈ ਏਅਰਪੋਰਟ 'ਤੇ ਆਪਾਂ ਨੂੰ ਦਿਖ ਜੇ ਜਹਾਜ਼, ਪਰ ਨਹੀਂ, ਕੋਈ ਵੀ ਪਲੇਨ ਇਸ ਟਾਈਮ ਨਹੀਂ ਹੈ ਇੱਥੋਂ ਦੀ ਲੰਘ ਰਿਹਾ। ਨਹੀਂ ਤਾਂ ਮੈਨੂੰ ਕੋਸ਼ਿਸ਼ ਇਹੀ ਸੀ ਕਿ ਮੈਂ ਤੁਹਾਨੂੰ ਦਿਖਾਵਾਂ ਜਦੋਂ ਰੋਡ ਦੇ ਉੱਪਰੋਂ ਦੀ ਪਲੇਨ ਲੰਘਦਾ ਤਾਂ ਕਿੰਨਾ ਖੂਬਸੂਰਤ ਨਜ਼ਾਰਾ ਹੁੰਦਾ ਉਹ ਦੇਖਣ ਵਾਲਾ। ਪਰ ਬੈਡ ਲੱਕ, ਇਸ ਟਾਈਮ ਕੋਈ ਵੀ ਫਲਾਈਟ ਇੱਥੋਂ ਦੀ ਨਹੀਂ ਜਾ ਰਹੀ ਉਸ ਸਾਈਡ ਨੂੰ। ਕਾਫੀ ਫਲਾਈਟਾਂ ਉਤਰ ਤੇ ਰਹੀਆਂ ਨੇ, ਪਰ ਇਹਦੇ ਉੱਪਰੋਂ ਦੀ ਕੋਈ ਵੀ ਨਹੀਂ ਇਸ ਟਾਈਮ ਲੰਘੀ। ਤਾਂ ਕਾਫੀ ਵੱਡਾ ਏਅਰਪੋਰਟ ਹੈ ਹਜੇ ਵੀ, ਦੇਖ ਲਓ, ਇਹ ਦੇਖੋ ਉੱਪਰ ਪੁਲ ਹਜੇ ਤੱਕ ਵੀ ਮੁੱਕਣ ਦਾ ਨਾਂ ਨਹੀਂ ਲੈ ਰਹੇ। ਕਾਫੀ ਟਰੈਕ ਬਣੇ ਹੋਏ ਨੇ ਇਹਨਾਂ ਦੇ ਏਅਰਪੋਰਟ 'ਤੇ, ਪੈਰਿਸ ਵਾਲੇ 'ਤੇ। ਬਹੁਤ ਵੱਡਾ ਏਅਰਪੋਰਟ ਹੈ। ਲਓ ਜੀ, ਫਾਈਨਲੀ ਪਹੁੰਚ ਗਏ ਆਪਾਂ ਔਰਲੀ ਏਅਰਪੋਰਟ, ਜੋ ਕਿ ਪੈਰਿਸ ਦਾ ਇੱਕ ਛੋਟਾ ਏਅਰਪੋਰਟ ਹੈ।
ਮੌਸਮ ਖਰਾਬ ਹੋਣ ਦੀ ਵਜ੍ਹਾ ਨਾਲ ਕੁਛ ਵੀ ਬਾਹਰ ਨਜ਼ਰ ਨਹੀਂ ਆ ਰਿਹਾ। ਸ਼ੀਸ਼ੇ ਸਾਰੇ ਬਾਰਿਸ਼ ਦੀ ਬੂੰਦਾਂ ਦੇ ਨਾਲ ਭਿੱਜਿਆ ਪਿਆ ਸਾਰਾ ਕੁਛ, ਕੁਛ ਵੀ ਨਜ਼ਰ ਨਹੀਂ ਆ ਰਿਹਾ ਚੰਗੀ ਤਰ੍ਹਾਂ, ਮਤਲਬ ਕੈਮਰੇ 'ਚ ਨਜ਼ਰ ਨਹੀਂ ਆ ਰਿਹਾ, ਵੈਸੇ ਤਾਂ ਆ ਰਿਹਾ। ਇੱਕ ਆਹ ਲੱਗਾ ਜੀ ਉੱਡਣ, ਆਹ ਦੇਖੋ ਸਾਹਮਣੇ ਇੱਕਦਮ ਸਪੀਡ ਫੜਦੇ ਨੇ ਔਰ ਬਿਲਕੁਲ ਥੋੜ੍ਹੀ ਦੂਰ ਜਾ ਕੇ ਹੀ ਚੱਕ ਦਿੰਦੇ ਨੇ ਤਾਂਹ ਨੂੰ। ਛੋਟਾ ਜਹਾਜ਼ ਹੁੰਦਾ ਨਾ, ਇਸ ਕਰਕੇ। ਉਹ ਗਿਆ ਜੀ, ਉਹ ਗਿਆ, ਉਹ ਗਿਆ। ਇੱਕ ਆਹ ਖੜਾ ਜੀ ਈਜ਼ੀ ਜੈਟ ਦਾ, ਜਾ ਰਹੇ ਨੇ ਲੋਕ। ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਇੱਕ ਵਾਰੀ ਫਿਰ ਤੋਂ ਮੁਲਤਾਨੀ ਮੇਰਾ ਸਫ਼ਰ ਤੇ। ਸੋ ਅੱਜ ਦਾ ਆਪਣਾ ਜੋ ਟੂਰ ਹੈ ਉਹ ਇਸ ਟਾਈਮ ਪੈਰਿਸ ਆਏ ਸੀ, ਪੈਰਿਸ ਤੇ ਔਰਲੀ ਏਅਰਪੋਰਟ ਤੇ। ਇੱਥੋਂ ਦੀ ਜਾਵਾਂਗੇ ਅਸੀਂ ਲਿਸਬੋਨ ਤੇ ਲਿਸਬੋਨ ਤੋਂ ਜਾਵਾਂਗੇ ਅਸੀਂ ਸ਼ਿਕਾਗੋ। ਸੋ ਤਕਰੀਬਨ 2 ਘੰਟੇ ਦੀ ਸਟੇ ਹੈਗੀ ਆਪਣੀ ਲਿਸਬੋਨ ਸ਼ਹਿਰ ਦੇ ਵਿੱਚ। ਉਸ ਤੋਂ ਬਾਅਦ ਡਾਇਰੈਕਟ ਫਲਾਈਟ ਲਵਾਂਗੇ ਸ਼ਿਕਾਗੋ ਦੀ। ਔਰ ਇੱਕ ਵਾਰੀ ਤੁਹਾਨੂੰ ਫਲਾਈਟ ਦਿਖਾ ਦਈਏ ਫਿਰ ਤੋਂ। ਜਾਂਦਾ ਧੂੜਾਂ ਪੱਟਦਾ, ਬਾਰਿਸ਼ ਦਾ ਮੌਸਮ ਹੈ ਤੇ ਇੱਕ ਲੋਕਲ ਏਅਰਪੋਰਟ ਹੈ, ਲੋਕਲ ਵੀ ਕਹਿ ਸਕਦੇ ਹਾਂ ਇਹਨੂੰ, ਵੈਸੇ ਤਾਂ ਇੰਟਰਨੈਸ਼ਨਲ ਫਲਾਈਟਾਂ ਜਾ ਰਹੀਆਂ ਸਾਰੇ ਪਾਸੇ। ਸੋ ਤੇ ਤਿਆਰ ਹੋ ਜਾਓ ਫਿਰ ਨਵੀਂ ਨਵੀਆਂ ਵੀਡੀਓ ਦੇਖਣ ਵਾਸਤੇ, ਕਿਉਂਕਿ US ਦੀਆਂ ਜੋ ਵੀਡੀਓ ਨੇ ਤੁਹਾਨੂੰ ਬਹੁਤ ਪਸੰਦ ਆਣ। ਸੋ ਆਪਾਂ ਪੂਰੀ ਕੋਸ਼ਿਸ਼ ਕਰਾਂਗੇ ਤੁਹਾਨੂੰ US ਦਾ ਪੂਰਾ ਟੂਰ ਕਰਾਉਣ ਦੀ। ਤੇ ਜੋ ਸਾਡਾ ਟੂਰ ਸਟਾਰਟ ਹੋਏਗਾ ਉਹ ਹੋਏਗਾ ਸ਼ਿਕਾਗੋ ਔਰ ਇੰਡੀਆਨਾ ਤੋਂ। ਉਸ ਤੋਂ ਬਾਅਦ ਜੋ ਅੱਗੇ ਨਿਊਯਾਰਕ ਵਾਲੀ ਸਾਈਡ ਜਾਂ ਹੋਰ ਨਾਇਗਰਾ ਫਾਲ। ਤੁਸੀਂ ਵੀ ਥੋੜ੍ਹਾ ਕਮੈਂਟ ਕਰਕੇ ਦੱਸਣਾ ਕਿ ਤੁਸੀਂ ਕਿਹੜੀ ਜਗ੍ਹਾ ਦੇਖਣਾ ਚਾਹੁੰਦੇ ਹੋ। ਇੱਕ ਵਾਰੀ ਸਾਨੂੰ ਵੀ ਪਤਾ ਹੋਣਾ ਚਾਹੀਦਾ ਕਿ ਤੁਸੀਂ ਕਿਹੜੀ ਜਗ੍ਹਾ ਨੂੰ ਜ਼ਿਆਦਾ ਲਾਈਕ ਕਰਦੇ ਹੋ। ਕਮੈਂਟ ਦੇ ਵਿੱਚ ਜ਼ਰੂਰ ਛੱਡ ਦਿਓ ਜੀ ਤੇ ਕੋਸ਼ਿਸ਼ ਕਰਾਂਗੇ ਤੁਹਾਨੂੰ ਉਹ ਜਗ੍ਹਾ ਵੀ ਦਿਖਾਉਣ ਦੀ। ਜੀ ਮਿਲਦੇ ਹਾਂ ਥੋੜ੍ਹੀ ਦੇਰ ਬਾਅਦ ਲਿਸਬੋਨ ਦੇ ਵਿੱਚ, ਉਦੋਂ ਤੱਕ ਦਿਓ ਇਜਾਜ਼ਤ। Hello. Hello.
Hello, good morning. A nitidamente foi.
Pode ter sorte ou não.
ਲਓ ਜੀ, ਪਹੁੰਚ ਚੁੱਕੇ ਹਾਂ ਆਪਾਂ ਲਿਸਬੋਨ ਪੁਰਤਗਾਲ ਦੇ ਵਿੱਚ। ਬਸ ਕੁਛ ਹੀ ਮਿੰਟਾਂ ਤੱਕ ਲੈਂਡਿੰਗ ਹੋ ਜਾਏਗੀ ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਲਿਸਬੋਨ ਪੁਰਤਗਾਲ 'ਚ। ਇਸ ਫਲਾਈਟ ਦੇ ਵਿੱਚ ਤੁਹਾਨੂੰ ਖਾਣ ਪੀਣ ਨੂੰ ਕੁਛ ਵੀ ਨਹੀਂ ਮਿਲੇਗਾ ਸਿਵਾਏ ਪਾਣੀ ਤੋਂ, ਉਹ ਵੀ ਜੇ ਤੁਸੀਂ ਪੁੱਛੋਗੇ। ਉਸ ਤੋਂ ਇਲਾਵਾ ਇਹ ਕੋਈ ਵੀ ਚੀਜ਼ ਆਫਰ ਨਹੀਂ ਕਰਦੇ ਹੈਗੇ। ਉਸ ਤੋਂ ਬਾਅਦ ਦੇਖਦੇ ਹਾਂ ਅਗਲੀ ਫਲਾਈਟ ਦੇ ਵਿੱਚ ਕਿੱਦਾਂ ਕੀ ਕੁਛ ਆਪਾਂ ਨੂੰ ਦੇਖਣ ਨੂੰ ਮਿਲਦਾ ਹੈ ਤੇ ਸ਼ੇਅਰ ਕਰਾਂਗੇ ਤੁਹਾਡੇ ਨਾਲ ਜ਼ਰੂਰ। ਫਿਲਹਾਲ ਹੋ ਗਈ ਆਪਣੀ ਸੇਫ ਲੈਂਡਿੰਗ। ਲਓ ਜੀ, ਇਹ ਖੜੀਆਂ ਨੇ ਫਲਾਈਟਾਂ ਸਾਰੀਆਂ ਜੋ ਲੋਕਲ ਯੂਰਪ ਤੋਂ ਆਉਂਦੀਆਂ ਨੇ ਜਾਂ ਇੱਧਰ ਉੱਧਰੋਂ। ਤਾਂ ਤਕਰੀਬਨ ਸਾਰੀਆਂ ਫਲਾਈਟਾਂ ਜਿਹੜੀਆਂ ਨੇ ਉਹ ਇੱਕ ਛੋਟੇ ਏਅਰਪੋਰਟ 'ਤੇ ਆਉਂਦੀਆਂ ਨੇ ਅਤੇ ਫਿਰ ਬੱਸ 'ਤੇ ਇੱਕ ਏਅਰਪੋਰਟ ਤੋਂ ਦੂਜੇ ਏਅਰਪੋਰਟ 'ਤੇ ਲੈ ਜਾਂਦੇ ਨੇ। ਲਓ ਜੀ, ਇੱਥੋਂ ਹੁਣ ਆਪਾਂ ਕਰਾਂਗੇ ਆਪਣੀ ਫਲਾਈਟ ਚੇਂਜ। ਦੂਜੇ ਆਪਾਂ ਪਲੇਨ ਨੂੰ ਛੱਡ ਕੇ ਇਹ ਬੱਸ ਸਾਨੂੰ ਦੂਜੇ ਪਲੇਨ ਦੀ ਥਾਂ 'ਤੇ ਲੈ ਆਈ ਆ। ਇਮੀਗ੍ਰੇਸ਼ਨ ਵਗੈਰਾ ਸਾਰੀ ਆਪਣੀ ਕਲੀਅਰ ਹੋ ਗਈ ਹੈ, ਤਾਂ ਹੁਣ ਆਪਾਂ ਕਰਾਂਗੇ ਇਸ ਜਹਾਜ਼ ਦੇ ਅੰਦਰ ਐਂਟਰ। ਅਤੇ ਇਹ ਇੱਕ ਕਾਫੀ ਵੱਡਾ ਜਹਾਜ਼ ਹੈ, ਕਾਫੀ ਵਧੀਆ ਦੇਖਣ ਨੂੰ ਲੱਗ ਰਿਹਾ। ਦੂਜਾ ਤਾਂ ਬਿਲਕੁਲ ਛੋਟਾ ਸੀ ਜਿਹਦੇ 'ਤੇ ਆਪਾਂ ਆਏ ਸੀ, ਤਾਂ ਇਹ ਦੇਖਣ 'ਚ ਤਾਂ ਬਹੁਤ ਵੱਡਾ ਲੱਗ ਰਿਹਾ।
F and G.
Yes,
If you want to make it easier, go two on each side. It's easy for you to sit down.
it's okay.
It's okay. You can all go together if you want.
Thank you. Thank you very much.
You want to put on.
ਲਓ ਜੀ, ਫਾਈਨਲੀ ਆਪਾਂ ਪਹੁੰਚ ਗਏ ਹਾਂ ਸ਼ਿਕਾਗੋ। ਇਹ ਦੇਖ ਰਹੇ ਹੋ ਸਾਹਮਣੇ ਸ਼ਿਕਾਗੋ ਸਿਟੀ। ਬਸ ਹੁਣ ਤੁਸੀਂ ਇੱਦਾਂ ਦੀਆਂ ਉੱਚੀਆਂ ਉੱਚੀਆਂ ਬਿਲਡਿੰਗਾਂ ਦੇਖੋਗੇ ਅੱਗੇ, ਜਿਵੇਂ ਕਿ ਨਿਊਯਾਰਕ, ਮਨਹਾਟਨ ਜਾਂ ਹੋਰ ਅਮਰੀਕਾ ਦੇ ਸਾਰੇ ਸ਼ਹਿਰਾਂ ਦੇ ਵਿੱਚ ਜ਼ਿਆਦਾਤਰ ਇੱਦਾਂ ਦੀਆਂ ਬਿਲਡਿੰਗਾਂ ਹੀ ਮਿਲਣਗੀਆਂ। ਕਿਆ ਜ਼ਬਰਦਸਤ ਵਿਊ, ਬਹੁਤ ਹੀ ਖੂਬਸੂਰਤ ਨਜ਼ਾਰਾ ਆ ਰਿਹਾ ਉੱਪਰੋਂ। ਇੱਕ ਅਲੱਗ ਹੀ ਨਜ਼ਾਰਾ ਹੁੰਦਾ ਜਦੋਂ ਆਪਾਂ ਉੱਪਰੋਂ ਦੀ ਪਲੇਨ ਤੋਂ ਦੇਖੀਦਾ ਥੱਲੇ ਨੂੰ। ਇੱਕ ਆ ਜਾ ਰਹੀ ਫਲਾਈਟ ਬਿਲਕੁਲ ਨਾਲ ਆਪਣੇ, ਇਹ ਵੀ ਕੋਈ ਉਤਰਨ ਦੀ ਤਿਆਰੀ ਕਰ ਰਹੀ ਆਪਣੀ। ਬਾਕੀ ਤੁਹਾਨੂੰ ਦੱਸਦਾ ਜਾਵਾਂ ਕਿ ਇਸ ਫਲਾਈਟ ਦੇ ਵਿੱਚ ਸਾਨੂੰ ਖਾਣ ਪੀਣ ਨੂੰ ਬਹੁਤ ਜ਼ਿਆਦਾ ਤਾਂ ਨਹੀਂ, ਸਿਰਫ ਇੱਕ ਉਹਨਾਂ ਨੇ ਪਾਸਤਾ ਦਿੱਤਾ ਸੀ ਇੱਕ ਵਾਰੀ ਅਤੇ ਨਾਲ ਪਾਣੀ ਜਾਂ ਕੋਈ ਡਰਿੰਕ, ਸੋਫਟ ਡਰਿੰਕ ਲੈ ਸਕਦੇ ਹੋ, ਇਸ ਤੋਂ ਇਲਾਵਾ ਕੁਛ ਨਹੀਂ। ਅਤੇ ਉਸ ਤੋਂ ਬਾਅਦ ਇਹਨਾਂ ਨੇ ਇੱਕ ਜਦੋਂ ਜਹਾਜ਼ ਉਤਰਨ ਤੋਂ ਥੋੜ੍ਹੀ ਦੇਰ ਪਹਿਲਾਂ ਇੱਕ ਬ੍ਰੈਡ ਦਿੱਤਾ ਸੀ, ਸਿਰਫ ਬਿਲਕੁਲ ਛੋਟਾ ਜਿਹਾ ਬ੍ਰੈਡ, that's it. ਇੱਧਰ ਤੇ ਪ੍ਰਾਈਵੇਟ ਘਰ ਬਹੁਤ ਨਜ਼ਰ ਆ ਰਹੇ ਨੇ, ਦੇਖੋ ਛੋਟੇ ਛੋਟੇ ਇਕੱਲੇ ਇਕੱਲੇ ਘਰ ਔਰ ਬਿਲਡਿੰਗਾਂ ਵੀ ਬਹੁਤ ਜ਼ਿਆਦਾ ਸੀ। ਸ਼ਾਇਦ ਉਹ ਇਹਨਾਂ ਦਾ ਸੈਂਟਰ ਹੋਏਗਾ ਸ਼ਿਕਾਗੋ ਦਾ। ਔਰ ਇੱਕ ਆਹ ਦੇਖੋ ਕਿਆ ਚੀਜ਼ ਬਣੀ ਹੈ। ਜੇ ਕਿਸੇ ਨੂੰ ਕੋਈ ਇਨਫੋਰਮੇਸ਼ਨ ਹੋਈ ਤਾਂ ਜ਼ਰੂਰ ਦੱਸਿਓ।
ਹੁਣ ਆਈਆਂ ਉੱਚੀਆਂ ਬਿਲਡਿੰਗਾਂ ਵੀ। ਆ ਜਾ ਰਹੇ ਟਰੱਕ ਆਪਣੇ ਬੰਦਿਆਂ ਦੇ ਬਈ। ਕਿਆ ਬਾਤ ਹੈ। ਟਰੱਕਾਂ ਵਾਲੇ ਬਾਈਆਂ ਨੂੰ ਵੀ ਮਿਲਣਾ ਗਾ ਜ਼ਰੂਰ। ਲਓ ਜੀ, ਪਲੇਨ ਲੈਂਡਿੰਗ ਵਾਸਤੇ ਤਿਆਰ ਹੈ। ਬਸ ਕੁਛ ਹੀ ਮਿੰਟ ਦੇ ਵਿੱਚ ਲੈਂਡ ਹੋ ਜਾਏਗਾ। ਲਓ ਜੀ, welcome in USA। ਹੋ ਗਈ ਜੀ Entry USA 'ਚ। ਇਹ ਖੜੀ ਹੈ ਜੀ ਅਮਰੀਕਨ ਏਅਰਲਾਈਨ, ਬੈਕ ਕਰ ਰਿਹਾ ਜੀ ਜਹਾਜ਼ ਨੂੰ ਤੇ ਉੱਡਣ ਦੀ ਤਿਆਰੀ ਦੇ ਵਿੱਚ ਕਿਧਰੇ ਤਿਆਰੀਆਂ ਹੋ ਰਹੀਆਂ ਨੇ। ਇਹ ਖੜੀਆਂ ਨੇ ਸ਼ਾਇਦ ਜੀ ਐਂਬੂਲੈਂਸ ਜਾਂ ਹੋਰ ਕੋਈ ਸਵਾਰੀਆਂ ਵਾਲੀ ਗੱਡੀਆਂ। ਇਹ ਆ ਰਿਹਾ ਜੀ ਇਤਿਹਾਦ ਏਅਰਵੇਜ਼ ਔਰ ਇੱਧਰ ਇਹ ਲੱਗ ਰਹੀ ਆਸਟਰੀਅਨ ਏਅਰਲਾਈਨ, ਆਸਟਰੀਅਨ ਏਅਰਲਾਈਨ ਖੜੀ ਆ। Bye bye. ਲਓ ਜੀ, ਪਹੁੰਚ ਗਏ Chicago airport ਤੇ। ਤਕਰੀਬਨ 9 ਘੰਟੇ ਦੀ ਫਲਾਈਟ ਸੀ, ਅੱਛੀ ਫਲਾਈਟ ਸੀ। ਇਹਦੇ ਬਾਰੇ ਗੱਲਬਾਤ ਕਰਾਂਗੇ ਹਜੇ ਆਪਾਂ। ਫਿਲਹਾਲ ਇਹ ਦੇਖੋ, 3D ਬਣਾਇਆ ਇਹਨਾਂ ਨੇ, ਬਹੁਤ ਸੋਹਣਾ।
ਆ ਇੰਡੀਆਨਾ ਵਾਲੇ ਨੱਚਦੇ ਪਏ ਨੇ, ਇੰਡੀਆਨਾ ਦਾ ਹੈ ਇਹ। ਤਰ੍ਹਾਂ ਤਰ੍ਹਾਂ ਦੇ ਜਿੱਦਾਂ ਬੀਅਰ ਦੇ ਕੈਨ ਹੁੰਦੇ ਨੇ ਜਾਂ ਕੋਲਡ ਡਰਿੰਕ ਦੇ ਕੈਨ, ਉਹਨਾਂ 'ਤੇ ਡਿਜ਼ਾਈਨਿੰਗ ਕੀਤੀ ਹੋਈ ਇਹਨਾਂ ਨੇ। ਚਿੜੀਆਂ, ਕਬੂਤਰ, ਇਹ ਇਹਨਾਂ ਨੇ ਆਪਣੇ ਏਅਰਪੋਰਟ 'ਤੇ ਸਾਰਾ ਆਪਣੇ ਕਲਚਰ ਦੇ ਬਾਰੇ ਦਰਸਾਇਆ, ਬਹੁਤ ਸੋਹਣਾ ਬਣਾਇਆ। ਬਹੁਤ ਜ਼ਿਆਦਾ ਤੁਰਨਾ ਪੈਂਦਾ ਬਈ। ਅੱਛਾ, ਇੱਧਰ ਲੱਗੀਆਂ ਨੇ ਜਿਨ੍ਹਾਂ ਕੋਲ ਐਸਤਾ ਜਾਂ ਵੀਜ਼ਾ ਵਗੈਰਾ ਨੇ, ਤੇ ਉਸ ਸਾਈਡ ਤੇ US citizen ਆ, mobile passport control. Oh my God, ਲਾਈਨਾਂ ਦੇਖੋ ਇੱਧਰ। ਓ ਨੋ, ਇਹ ਲੱਗੂ ਚੰਗਾ ਭਲਾ ਟਾਈਮ ਲੱਗਦਾ। ਲੱਗਦਾ ਸਾਰੇ ਅਮਰੀਕਾ ਹੀ ਆ ਗਏ ਨੇ, ਬੜਾ ਰਸ਼ ਹੈ।
294.
ਇੱਥੇ ਆਏ ਆ।
In a quarter of a mile.
Tap air.
Use the right lane to exit to Balmoral Avenue.
ਠੀਕ ਹੈ ਜੀ, ਮਿਲਦੇ ਹਾਂ ਫਿਰ ਆਪਾਂ ਕੱਲ੍ਹ ਨੂੰ ਇੱਕ ਨਵੇਂ ਦਿਨ ਔਰ ਨਵੇਂ ਵਲੌਗ ਦੇ ਨਾਲ। ਬਿਲਕੁਲ ਠੀਕ ਠਾਕ ਲੈਂਡਿੰਗ ਹੋ ਗਈ, US ਪਹੁੰਚ ਚੁੱਕੇ ਹਾਂ, ਇੰਡੀਆਨਾ ਨੂੰ ਜਾ ਰਹੇ ਹਾਂ ਸ਼ਿਕਾਗੋ ਵੱਲੋਂ, ਔਰ ਰਸਤੇ 'ਚ ਰੁਕੇ ਸੀ ਇੱਕ ਰੈਸਟੋਰੈਂਟ 'ਤੇ, ਮੈਕਡੋਨਲਡ 'ਤੇ, ਪੇਟ ਪੂਜਾ ਕਰਕੇ ਫਿਰ ਚੱਲਦੇ ਹਾਂ ਘਰ ਵਾਲੇ ਪਾਸੇ ਨੂੰ। ਔਰ ਇੱਧਰ ਦੇਖੋ ਜੀ, ਆ ਰਿਹਾ ਸ਼ਾਇਦ ਕਿ ਆਪਣੇ ਬਾਈ ਦਾ ਟਰੱਕ। ਠੀਕ ਹੈ ਜੀ, ਮਿਲਦੇ ਹਾਂ ਜੀ, ਬਾਏ ਬਾਏ।